Lok Awaz News ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇਸ ਵਕਤ ਦੀ ਵੱਡੀ ਅਪਡੇਟ ਤੁਹਾਨੂੰ ਦੇ ਦਈਏ, ਵੱਡੀ ਖਬਰ ਦੇ ਦਈਏ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਜਲ ਸਤਰ ਇੱਕ ਵਾਰ ਤੋਂ ਫੇਰ ਵਧਿਆ ਹੈ। ਤਕਰੀਬਨ 4 ਫੁੱਟ ਪਾਣੀ ਘਟਿਆ ਸੀ ਔਰ ਕੱਲ੍ਹ ਦੀ ਗੱਲ ਕਰੀਏ ਤਾਂ ਥੋੜ੍ਹਾ ਥੋੜ੍ਹਾ ਪਾਣੀ ਵਧਣਾ ਸ਼ੁਰੂ ਹੋ ਗਿਆ ਔਰ ਪਿਛਲੇ 3 ਘੰਟਿਆਂ ਤੋਂ ਪਾਣੀ ਦਾ ਫਲੋ ਹੋਰ ਤੇਜ਼ ਹੋਇਆ ਹੈ ਔਰ ਤਕਰੀਬਨ ਹੁਣ ਤੱਕ 2 ਫੁੱਟ ਪਾਣੀ ਵਧਿਆ ਹੈ। ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਿੱਧਰ ਨਜ਼ਰ ਮਾਰੋਗੇ, ਪਾਣੀ ਹੀ ਪਾਣੀ ਨਜ਼ਰ ਆਏਗਾ, ਅੱਗੇ ਤੱਕ ਪਾਣੀ ਪਾਣੀ। ਜੋ ਤੁਸੀਂ ਇਹ ਟਿੱਬੀਆਂ ਦੇਖ ਰਹੇ ਹੋ, ਇਹ ਤਕਰੀਬਨ ਟਿੱਬੀਆਂ ਨੰਗੀਆਂ ਹੋ ਗਈਆਂ ਸੀ ਔਰ ਦੁਬਾਰਾ ਦਰਿਆ ਨੇ ਆਪਣੀ ਲਪੇਟ 'ਚ ਲੈ ਕੇ ਢੱਕਣੀਆਂ ਸ਼ੁਰੂ ਕਰ ਲਈਆਂ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਸਾਹਮਣੇ ਹੈ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ ਉਹ ਵਧਿਆ ਹੈ, ਘਟਣ ਤੋਂ ਬਾਅਦ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ ਤੇ ਹੁਣ ਤੱਕ ਤਕਰੀਬਨ 2 ਫੁੱਟ ਪਾਣੀ ਵਧਿਆ ਹੈ ਔਰ ਪਾਣੀ ਦੀ ਸਪੀਡ ਜੋ ਕਾਫੀ ਤੇਜ਼ ਹੈ। ਤੁਸੀਂ ਪੁੱਛਦੇ ਹੋ ਕਿ ਖਬਰ ਕਿੱਥੋਂ ਦੀ ਹੈ, ਤੇ ਉਹ ਵੀ ਦੱਸਦੇ ਕਿ ਮਹਿਤਪੁਰ ਤੋਂ ਜਗਰਾਉਂ ਰੋਡ ਜਾਂਦੇ ਰਸਤੇ ਵਿੱਚ ਦਰਿਆ ਸਤਲੁਜ ਦੀ ਜੋ ਪੁਲ ਹੈ, ਅਸੀਂ ਉੱਥੇ ਮੌਜੂਦ ਹਾਂ ਔਰ 23 ਅਗਸਤ ਅੱਜ ਸ਼ਨੀਵਾਰ ਦੀ ਇਹ ਰਿਪੋਰਟ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਘਟਣ ਤੋਂ ਬਾਅਦ ਅੱਜ ਫੇਰ ਵਧਿਆ ਹੈ। ਤਾਂ ਇਹ ਦੂਜੀ ਰਿਪੋਰਟ ਲੈ ਕੇ ਹਾਜ਼ਰ ਹੋਵਾਂਗੇ 11 ਵਜੇ। NNR news ਤੁਸੀਂ ਸਰਚ ਕਰ ਸਕਦੇ ਹੋ, ਹਰ ਇੱਕ ਅਪਡੇਟ ਤੁਹਾਡੇ ਸਾਹਮਣੇ ਹੋਏਗੀ, ਸਾਡੀ ਨਜ਼ਰ ਆਏਗੀ। Lok Awaz News ਦੇਖਦੇ ਰਹੋ। ਬਹੁਤ ਬਹੁਤ ਧੰਨਵਾਦ।